ਸ਼ੰਭੂ ਬਾਰਡਰ ਦੇ ਉੱਪਰ ਫਿਰ ਬੈਰੀਕੇਡਾਂ ਨੂੰ ਟੋਚਨ ਪਾਤੇ ਮੁੰਡਿਆਂ ਨੇ ਔਰ ਲਗਾਤਾਰ ਹੰਝੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਆ। ਤਾਂ ਹੰਝੂ ਗੈਸ ਦੇ ਗੋਲੇ ਲਗਾਤਾਰ ਫਿਰ ਤੋਂ ਦਾਗਣੇ ਸ਼ੁਰੂ ਕਰ ਦਿੱਤੇ ਆ। ਤਾਂ ਸਿੱਧੀ ਤਸਵੀਰ ਲਗਾਤਾਰ ਦਿਖਾਉਣੇ ਤੁਹਾਨੂੰ ਕਿ ਹੰਝੂ ਗੈਸ ਦੇ ਗੋਲੇ ਲਗਾਤਾਰ ਬਲਾਸਟ ਤੇ ਬਲਾਸਟ ਹੋ ਰਿਹਾ, ਜ਼ਬਰਦਸਤ ਤਰੀਕੇ ਦੇ ਨਾਲ ਧਮਾਕੇ ਕੀਤੇ ਜਾ ਰਹੇ ਆ, ਜ਼ਬਰਦਸਤ ਤਰੀਕੇ ਦੇ ਨਾਲ ਧਮਾਕੇ ਕੀਤੇ ਜਾ ਰਹੇ ਆ, ਜ਼ਬਰਦਸਤ।
ਅੱਗੇ ਵੀ ਬੇਨਤੀ ਕੀਤੀ ਕਿ ਹੋਣੇ ਚਾਹੀਦੇ ਨੇ।
ਉਧਰ ਕਿਉਂਕਿ ਟਰੈਕਟਰ ਲੈ ਕੇ ਨੌਜਵਾਨ ਪਹੁੰਚ ਗਏ ਅੱਗੇ ਔਰ ਦੇਖੋਗੇ ਤੁਸੀਂ ਅੱਗੇ ਅਸੀਂ ਲਗਾਤਾਰ ਅਗਲੇ ਬੰਨੇ ਚੱਲ ਕੇ ਤਸਵੀਰ ਦਿਖਾਉਣੇ ਤੁਹਾਨੂੰ ਇਸ ਪਾਸੇ ਦੀ। ਤਾਂ ਉਧਰੋਂ ਮੁੰਡਿਆਂ ਨੇ ਵੀ
ਜਿਹੜਾ ਕਿ ਦਿੱਲੀ ਵਾਸਤੇ
ਫੁਆਰੇ ਛੱਡਣੇ ਸ਼ੁਰੂ ਕਰ ਦਿੱਤੇ ਆ ਮੁੰਡਿਆਂ ਨੇ ਵੀ। ਤਾਂ ਨੌਜਵਾਨ ਵੀ ਦੇਖੋ ਤੁਸੀਂ ਉਧਰਲੇ ਬੰਨੇ ਟਰੈਕਟਰ ਲੈ ਕੇ ਅੱਗੇ ਪਹੁੰਚ ਗਿਆ ਨੌਜਵਾਨ। ਤਾਂ ਸਿੱਧੀ ਤਸਵੀਰ pro punjab tv ਤੇ ਲਗਾਤਾਰ ਦਿਖਾਉਂਦੇ ਆ ਤੁਹਾਨੂੰ। ਇੱਕ ਬੰਨੇ ਅਸਮਾਨ ਦੇ ਵਿੱਚ ਨੌਜਵਾਨਾਂ ਨੇ ਪਤੰਗਾਂ ਚਾੜ ਦਿੱਤੀਆਂ, ਨੌਜਵਾਨਾਂ ਨੇ ਅਸਮਾਨ ਦੇ ਵਿੱਚ ਪਤੰਗਾਂ ਚਾੜ ਦਿੱਤੀਆਂ ਔਰ ਡਰੋਨ ਤਾਂ ਇੱਧਰ ਹੁਣ ਕਹਿੰਦੇ ਆ ਨਹੀਂ ਸਕਦਾ, ਪਰ ਇੱਧਰ ਲਗਾਤਾਰ ਬਲਾਸਟ ਤੇ ਬਲਾਸਟ ਹੋ ਰਹੇ ਆ, ਲਗਾਤਾਰ ਬਲਾਸਟ ਕੀਤੇ ਜਾ ਰਹੇ ਆ, ਪਰ ਬੈਰੀਕੇਡ ਤੋੜਨ ਦੀ ਪੂਰੀ ਕੋਸ਼ਿਸ਼ ਇੱਧਰੋਂ ਨੌਜਵਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਇੱਧਰਲੇ ਬੰਨੇ ਇੱਧਰਲੇ ਬੰਨੇ ਦੇਖੋ ਤਾਂ ਜੇ ਕੋਈ ਹੰਝੂ ਗੈਸ ਦਾ ਗੋਲਾ ਡਿੱਗਦਾ ਤਾਂ ਉਹਦੇ ਉੱਪਰ ਬੋਰੀਆਂ ਸੁੱਟ ਦਿੱਤੀਆਂ ਜਾਂਦੀਆਂ ਭੇਂ ਕੇ। ਔਰ ਇੱਧਰ ਵੀ ਮੁੰਡੇ ਦੇਖੋ, ਇੱਧਰ ਵੀ ਨੌਜਵਾਨਾਂ ਨੇ ਪਤੰਗਬਾਜ਼ੀ ਸ਼ੁਰੂ ਕਰਤੀ ਹੈ, ਕਹਿੰਦੇ ਡਰੋਨ ਨਹੀਂ ਇੱਧਰ ਆਉਣ ਦੇਣਾ ਅਸੀਂ। ਤਾਂ ਦੂਜੇ ਬੰਨੇ ਹੰਝੂ ਗੈਸ ਦੇ ਗੋਲਿਆਂ ਦਾ ਤੋੜ ਵੀ ਕੱਢ ਲਿਆ। ਤਾਂ ਉਹ ਦੇਖੋ ਤੁਸੀਂ ਪਾਣੀ ਇੱਧਰ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਲਗਾਤਾਰ। ਔਰ ਆਹ ਦੇਖੋ, ਆਹ ਬਲਾਸਟ ਆਹ ਬਲਾਸਟ ਕੀਤੇ ਜਾ ਰਹੇ ਆ। ਆਹ ਦੇਖੋ ਹੰਝੂ ਗੈਸ ਦੇ ਗੋਲੇ ਲਗਾਤਾਰ ਲਗਾਤਾਰ ਦਾਗੇ ਜਾ ਰਹੇ ਆ ਕਿਸਾਨਾਂ ਦੇ ਉੱਪਰ। ਹੰਝੂ ਗੈਸ ਦੇ ਗੋਲੇ ਜੋ ਕਿ ਨਹੀਂ ਦਾਗੇ ਜਾਣੇ ਚਾਹੀਦੇ। ਤਾਂ ਹਕੂਮਤ ਦੇਖੋ ਕੀ ਕਰ ਰਹੀ ਹੈ ਸਰਕਾਰ। ਤਾਂ ਲਗਾਤਾਰ ਲਗਾਤਾਰ ਨੌਜਵਾਨਾਂ ਦੇ ਉੱਪਰ ਬਲਾਸਟ ਕੀਤੇ ਜਾ ਰਹੇ ਆ। ਇਸ ਬੰਨੇ ਵੀ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ, ਤਾਂ ਫਿਰ ਉਧਰ ਵੀ ਲਗਾਤਾਰ ਜਕਾਰੇ ਛੱਡਦੇ ਹੋਏ ਨੌਜਵਾਨ ਲੱਗੇ ਹੋਏ ਆ। ਤਾਂ ਇਹ ਧਮਾਕੇ ਲਗਾਤਾਰ ਤਾਂ ਲਗਾਤਾਰ ਧਮਾਕਿਆਂ ਤੇ ਧਮਾਕੇ ਕੀਤੇ ਜਾ ਰਹੇ ਆ, ਲਗਾਤਾਰ ਇਸ ਤਰੀਕੇ ਨਾਲ ਬਲਾਸਟ ਕੀਤੇ ਜਾ ਰਹੇ ਆ, ਪਰ ਫਿਰ ਵੀ ਨੌਜਵਾਨ ਜ਼ਬਰਦਸਤ ਤਰੀਕੇ ਨਾਲ ਡਟੇ ਹੋਏ ਆ। ਨੌਜਵਾਨ ਫਿਰ ਵੀ ਜ਼ਬਰਦਸਤ ਤਰੀਕੇ ਦੇ ਨਾਲ ਲੱਗੇ ਹੋਏ ਆ। ਫਿਰ ਤੋਂ ਟਾਕਰਾ ਕੀਤਾ ਜਾ ਰਿਹਾ ਸਰਕਾਰ ਦੇ ਨਾਲ। ਤਾਂ ਸਿੱਧੀਆਂ ਸਿੱਧੀਆਂ ਚਲਾਈਆਂ ਜਾ ਰਹੀਆਂ, ਇਸ ਵਾਰ ਸਿੱਧੇ ਗੋਲੇ ਦਾਗੇ ਜਾ ਰਹੇ ਆ। ਤਾਂ ਲਗਾਤਾਰ ਇਹ ਧਮਾਕਾ ਫਿਰ ਤੋਂ ਸ਼ੰਭੂ ਬੈਰੀਅਰ ਦੇ ਉੱਪਰ ਲਗਾਤਾਰ ਬਲਾਸਟ ਤੇ ਬਲਾਸਟ ਹੋ ਰਿਹਾ ਔਰ ਉਧਰੋਂ ਨੌਜਵਾਨ ਵੀ ਕਹਿੰਦੇ ਅਸੀਂ ਮੁਕਾਬਲਾ ਕਰਾਂਗੇ ਸਰਕਾਰ ਦੇ ਨਾਲ। ਤਾਂ ਇਧਰਲੇ ਬੰਨੇ ਵੀ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਆ, ਇਧਰਲੇ ਬੰਨੇ ਵੀ ਭਗਦੜ ਮਚੀ ਆ, ਇਧਰਲੇ ਬੰਨੇ ਵੀ ਲਗਾਤਾਰ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਆ। ਤਾਂ ਲਗਾਤਾਰ ਗੋਲੇ ਦਾਗੇ ਜਾ ਰਹੇ ਆ ਸ਼ੰਭੂ ਬੈਰੀਅਰ ਦੇ ਉੱਪਰ। ਅਸੀਂ ਸ਼ੰਭੂ ਬਾਰਡਰ ਦੇ ਉੱਪਰ ਕੱਲ ਵੀ ਕਾਫੀ ਨੌਜਵਾਨ ਫੱਟੜ ਹੋਏ, ਕਾਫੀ ਨੌਜਵਾਨਾਂ ਦੇ ਸੱਟਾਂ ਵੱਜੀਆਂ, ਪਰ ਅੱਜ ਜ਼ਿਆਦਾ ਅਸਰ ਨਹੀਂ ਹੋ ਰਿਹਾ ਕਿਉਂਕਿ ਅੱਜ ਨੌਜਵਾਨਾਂ ਨੇ ਵੀ ਹੱਲ ਕੱਢ ਲਿਆ। ਨੌਜਵਾਨਾਂ ਨੇ ਵੀ ਬੋਰੀਆਂ ਸੁੱਟ ਦਿੰਦੇ ਆ ਨਾਲ ਦੀ ਨਾਲ ਹੀ। ਔਰ ਪਾਣੀ ਦੇਖੋ, ਉਧਰਲੇ ਬੰਨੇ ਪਾਣੀ ਚਲਾਇਆ ਜਾ ਰਿਹਾ। ਇਸ ਪਾਸੇ ਦੇਖੋ ਤੁਸੀਂ, ਤਾਂ ਜ਼ੂਮ ਕਰਕੇ ਵੀ ਤਸਵੀਰ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰ ਰਹੇ ਹਾਂ। ਲਗਾਤਾਰ ਕੱਲੀ ਕੱਲੀ ਤਸਵੀਰ ਜਿਹੜੀ, ਔਰ ਹਵਾ ਵਾਲੇ ਪੱਖੇ ਲਾਤੇ ਇੱਧਰ ਲਿਆ ਕੇ ਨੌਜਵਾਨਾਂ ਨੇ ਇੱਧਰਲੇ ਬੰਨੇ, ਤਾਂ ਕਿ ਜਿਹੜਾ ਗੈਸ ਦੇ ਗੋਲੇ ਆ ਉਹਨਾਂ ਦਾ ਅਸਰ ਜਿਹੜਾ ਵਾਪਸ ਹੀ ਚਲਾ ਜਾਵੇ। ਤਾਂ ਇੱਧਰ ਦੇਖੋ, ਤਾਂ ਇੱਧਰਲੇ ਬੰਨੇ ਹਵਾ ਵਾਲੇ ਪੱਖੇ ਲਿਆ ਕੇ ਲਾਤੇ ਆ ਮੁੰਡਿਆਂ ਨੇ। ਇਸ ਪਾਸੇ ਦੇਖੋ, ਹਵਾ ਵਾਲੇ ਪੱਖੇ ਲਿਆ ਕੇ ਲਾ ਦਿੱਤੇ ਆ ਤਾਂ ਕਿ ਜ਼ਿਆਦਾ ਦੂਰ ਤੱਕ। ਇੱਧਰ ਫਿਰ ਲਗਾਤਾਰ ਬਲਾਸਟ ਹੋ ਰਿਹਾ, ਲਗਾਤਾਰ ਬਲਾਸਟ ਤੇ ਬਲਾਸਟ ਹੋ ਰਿਹਾ, ਪਰ ਨੌਜਵਾਨਾਂ ਨੇ ਵੀ ਤਕਨੀਕ ਕੱਢ ਲਈ ਆ, ਕਿਉਂਕਿ ਇੱਧਰ ਪੱਖੇ ਲਿਆ ਕੇ ਲਾ ਦਿੱਤੇ ਆ। ਜ਼ਬਰਦਸਤ ਤਰੀਕਾ ਦੇਖੋ, ਇੱਧਰ ਪੱਖੇ ਲਿਆ ਕੇ ਲਾ ਦਿੱਤੇ ਆ ਤਾਂ ਕਿ ਅਸਰ ਨਾ ਹੋਵੇ। ਤਾਂ ਕਿਸਾਨਾਂ ਨੇ ਤਕਨੀਕ ਲੱਭ ਲਈ ਆ, ਇਧਰੋਂ ਪੱਖੇ, ਇਧਰ ਪੱਖੇ ਲਿਆ ਕੇ ਲਾ ਦਿੱਤੇ ਵੱਡੇ ਵੱਡੇ ਇਹਨਾਂ ਪੱਖਿਆਂ ਦੇ ਨਾਲ, ਤਾਂ ਕਿ ਅਸਰ ਨਾ ਹੋਵੇ ਜ਼ਿਆਦਾ, ਔਰ ਉੱਪਰ ਬੋਰੀਆਂ ਸੁੱਟ ਦਿੱਤੀਆਂ ਜਾਂਦੀਆਂ। ਤਾਂ ਆਹ ਪੱਖੇ ਲਗਾ ਦਿੱਤੇ ਆ ਸ਼ੰਭੂ ਬੈਰੀਅਰ ਦੇ ਉੱਪਰ। ਤਾਂ ਸ਼ੰਭੂ ਬੈਰੀਅਰ ਦੇ ਉੱਪਰ ਪੱਖੇ ਵੀ ਲਗਾ ਦਿੱਤੇ ਆ ਔਰ ਦੂਜਾ ਬੋਰੀਆਂ ਸੁੱਟ ਦਿੱਤੀਆਂ ਜਾਂਦੀਆਂ ਇਧਰ ਤੇ ਬੰਨੇ। ਤਾਂ ਲਗਾਤਾਰ ਅਸਮਾਨ ਦੇ ਵਿੱਚ ਬਲਾਸਟ ਕੀਤੇ ਜਾ ਰਹੇ ਆ। ਆ ਪੂਰਾ ਆਸਾ ਪਾਸਾ ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਜ਼ਬਰਦਸਤ ਬਲਾਸਟ ਫਿਰ ਤੋਂ ਸ਼ੁਰੂ ਕਰ ਦਿੱਤੇ ਗਏ ਆ। ਤਾਂ ਉਧਰੋਂ ਤਰੀਕਾ ਨੌਜਵਾਨਾਂ ਨੇ ਜ਼ਰੂਰ ਲੱਭਿਆ, ਇਹ ਇਹ ਤਰੀਕਾ ਜਿਹੜਾ ਨੌਜਵਾਨਾਂ ਨੇ ਲੱਭਿਆ, ਇਧਰੋਂ ਪੱਖੇ ਲਿਆ ਕੇ ਲਾ ਦਿੱਤੇ ਆ, ਪਰ ਦੂਰ ਤੱਕ ਮਾਰ ਕਰਨ ਵਾਲੇ ਆ, ਦੇਖੋ ਦੂਰ ਤੱਕ ਮਾਰ ਕਰਨ ਵਾਲੇ ਗੋਲੇ ਛੱਡੇ ਜਾ ਰਹੇ ਆ, ਦੂਰ ਤੱਕ ਬਲਾਸਟ ਕੀਤਾ ਜਾ ਰਿਹਾ, ਪਰ ਉਧਰ ਨੌਜਵਾਨਾਂ ਨੇ ਤਕਨੀਕ ਲੱਭੀ ਆ ਜ਼ਬਰਦਸਤ। ਇਧਰ ਪੱਖੇ ਲਿਆ ਕੇ ਲਾ ਦਿੱਤੇ ਆ ਵੱਡੇ ਵੱਡੇ, ਤਾਂ ਕਿ ਹੰਝੂ ਗੈਸ ਦੇ ਗੋਲਿਆਂ ਦਾ ਜਿੰਨਾ ਵੀ ਧੂੰਆਂ ਹੈ ਉਹ ਸਾਰਾ ਵਾਪਸ ਮੁੜ ਜੇ। ਤਾਂ ਜ਼ਬਰਦਸਤ ਤਕਨੀਕ ਹੈ, ਇਹ ਜ਼ਬਰਦਸਤ ਤਕਨੀਕ ਜਿਹੜੀ ਆ ਨੌਜਵਾਨਾਂ ਦੇ ਵੱਲੋਂ ਵਰਤੀ ਜਾ ਰਹੀ ਹੈ, ਪਰ ਉਧਰੋਂ ਜ਼ਿਆਦਾ ਦੂਰ ਤੱਕ ਰੇਂਜ ਵਾਲੇ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ। ਲਗਾਤਾਰ ਸ਼ੰਭੂ ਬਾਰਡਰ ਦੀ ਤਸਵੀਰ ਦਿਖਾ ਰਹੇ ਆ ਤੁਹਾਨੂੰ ਕਿ ਹੋ ਕੀ ਰਿਹਾ, ਮਾਹੌਲ ਕੀ ਹੈ ਸ਼ੰਭੂ ਬਾਰਡਰ ਦੇ ਉੱਪਰ। ਫਿਰ ਆ ਲਗਾਤਾਰ ਦੇਖੋ ਬਲਾਸਟ ਤੇ ਬਲਾਸਟ ਕੀਤੇ ਜਾ ਰਹੇ ਆ, ਔਰ ਜਿਹੜੀਆਂ ਇਹ ਚੀਜ਼ਾਂ ਵਰਤੀਆਂ ਜਾ ਰਹੀਆਂ, ਕਿਹਾ ਜਾ ਰਿਹਾ ਕਿ ਇਹ ਚੀਜ਼ਾਂ ਆਮ ਲੋਕਾਂ ਤੇ ਨਹੀਂ ਵਰਤੀਆਂ ਜਾ ਸਕਦੀਆਂ, ਕਿਉਂਕਿ ਇਹ ਜੇ ਕੋਈ ਸਾਹਮਣੇ ਮਿਲੀਟੈਂਟ ਹੋਣ, ਹਥਿਆਰਬੰਦ ਹੋਣ ਲੋਕ, ਤਾਂ ਉਹਨਾਂ ਦੇ ਉੱਪਰ ਵਰਤੀਆਂ ਜਾ ਸਕਦੀਆਂ। ਪਰ ਇਹ ਕਿਸਾਨ ਸਾਹਮਣੇ ਬੜੇ ਪਿਆਰ ਦੇ ਨਾਲ ਕਹਿੰਦੇ ਕਿ ਅਸੀਂ ਤਾਂ ਦਿੱਲੀ ਜਾਣਾ। ਤਾਂ ਸਾਹਮਣੇ ਬਹੁਤ ਸਾਰੇ ਕਿਸਾਨਾਂ ਦੇ ਸੱਟਾਂ ਵੀ ਵੱਜੀਆਂ। ਤਾਂ ਲਗਾਤਾਰ ਬਲਾਸਟ ਤੇ ਬਲਾਸਟ ਹੋ ਰਹੇ ਨੇ, ਲਗਾਤਾਰ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ। ਨੌਜਵਾਨਾਂ ਨੇ, ਕਿਸਾਨਾਂ ਨੇ ਤਕਨੀਕ ਜੁਗਾੜ ਬੜਾ ਜ਼ਬਰਦਸਤ ਕੀਤਾ, ਤਕਨੀਕ ਬੜੀ ਜ਼ਬਰਦਸਤ ਕਾਢ ਕੱਢੀ ਹੈ ਨੌਜਵਾਨਾਂ ਨੇ। ਤਾਂ ਕੋਸ਼ਿਸ਼ ਕਰਦੇ ਹਾਂ ਲਗਾਤਾਰ ਤੁਹਾਨੂੰ ਦਿਖਾਉਣ ਦਾ ਵੀ ਇਸ ਪੂਰੇ ਨੂੰ ਕਿ ਇਸ ਪੂਰੇ ਐਪੀਸੋਡ ਦੇ ਵਿੱਚ ਹੋਈ ਕੀ ਜਾਂਦਾ, ਕੀ ਕੁਝ ਚੱਲ ਰਿਹਾ ਇਸ ਇਸ ਦੌਰਾਨ। ਤਾਂ ਲਗਾਤਾਰ ਡਰੋਨ ਡਰੋਨ ਆ ਗਿਆ ਹੁਣ ਇਸ ਬੰਨੋਂ। ਤਾਂ ਜਦੋਂ ਡਰੋਨ ਦੀ ਮੂਵਮੈਂਟ ਹੁੰਦੀ ਆ ਉਸ ਸਮੇਂ ਦੇਖੋ ਤੁਸੀਂ, ਤਾਂ ਉਧਰਲੇ ਬੰਨੇ ਹੁਣ ਡਰੋਨ ਭੇਜਿਆ ਗਿਆ। ਤਾਂ ਡਰੋਨ ਡਰੋਨ ਦੇ ਨਾਲ ਲਗਾਤਾਰ ਦੂਰ ਤੱਕ ਮਾਰ ਕਰਨ ਵਾਲੇ ਜਿਹੜੇ ਡਰੋਨ ਭੇਜੇ ਜਾ ਰਹੇ ਆ। ਦੇਖੋ ਬਲਾਸਟ ਇੱਥੋਂ ਤੱਕ ਆ ਰਹੇ ਆ, ਇਧਰਲੇ ਬੰਨੇ ਤੱਕ, ਇੱਧਰ ਵੀ ਬਲਾਸਟ ਕੀਤੇ ਜਾ ਰਹੇ ਆ। ਇੱਧਰ ਦੇਖੋ, ਉਧਰ ਵੀ ਬਲਾਸਟ, ਇੱਧਰ ਵੀ ਬਲਾਸਟ, ਸਾਰੇ ਪਾਸੇ ਬਲਾਸਟ ਕੀਤੇ ਜਾ ਰਹੇ ਆ। ਤਾਂ ਇਹ ਤਸਵੀਰ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਕਿ ਸ਼ੰਭੂ ਬੈਰੀਅਰ ਦੇ ਉੱਪਰ ਜ਼ਬਰਦਸਤ ਤਰੀਕੇ ਦੇ ਨਾਲ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ। ਪਰ ਨੌਜਵਾਨਾਂ ਨੇ ਤਕਨੀਕ ਦੇਖੋ ਸ਼ਾਨਦਾਰ ਕਾਢ ਕੱਢੀ ਹੈ ਮੁੰਡਿਆਂ ਨੇ। ਆ ਪਤੰਗ ਉਡਾਏ ਜਾ ਰਹੇ ਤਾਂ ਕਿ ਡਰੋਨ ਅੱਗੇ ਨਾ ਆਵੇ, ਤਾਂ ਕਿ ਡਰੋਨ ਜਿਹੜਾ ਉਹ ਆਪੇ ਅੜ ਜਾਵੇ ਇਹਦੇ ਵਿੱਚ। ਇਹ ਤਕਨੀਕ ਵੀ ਆ। ਔਰ ਉਧਰੋਂ ਆ ਜੋਸ਼ ਹੈ, ਆ ਚੜ੍ਹਦੀ ਕਲਾ ਦੀ ਤਸਵੀਰ ਆ, ਜੋਸ਼ ਤੇ ਚੜ੍ਹਦੀ ਕਲਾ ਦੀ ਤਸਵੀਰ। ਜਦੋਂ ਹੀ ਗੋਲੇ ਡਿੱਗਦੇ ਆ ਔਰ ਉਦੋਂ ਹੀ ਫਿਰ ਨਾਲ ਦੀ ਨਾਲ ਤਾਂ ਇਹ ਤਸਵੀਰ ਦੇਖੋ। ਹਾਲਾਂਕਿ ਇਧਰਲੇ ਬੰਨੇ ਵੀ ਲਗਾਤਾਰ ਗੋਲੇ ਸੁੱਟੇ ਜਾ ਰਹੇ ਆ, ਡਰੋਨ ਦੇ ਨਾਲ ਨਿਗਾਹ ਰੱਖੀ ਜਾ ਰਹੀ ਹੈ। ਇੱਧਰ ਲਿਆ ਕੇ ਫਿਰ ਸੁੱਟ ਦਿੱਤਾ। ਪਰ ਨੌਜਵਾਨਾਂ ਦਾ ਇਕੱਠ ਇੰਨਾ ਜ਼ਬਰਦਸਤ ਹੈ, ਇੰਨਾ ਉਤਸ਼ਾਹ ਨੌਜਵਾਨਾਂ ਦੇ ਵਿੱਚ ਕਿ ਗੋਲਾ ਡਿੱਗਦਾ ਅਸਰ ਨਹੀਂ ਹੁੰਦਾ ਬਹੁਤਾ, ਨਾਲ ਦੀ ਨਾਲ ਹੀ ਬੋਰੀਆਂ ਸੁੱਟ ਦਿੱਤੀਆਂ ਜਾਂਦੀਆਂ। ਬਹੁਤ ਸਾਰੇ ਗੋਲੇ ਲਗਾਤਾਰ ਇਸੇ ਤਰੀਕੇ ਨਾਲ ਦਾਗੇ ਜਾ ਰਹੇ ਆ, ਇਸੇ ਤਰੀਕੇ ਨਾਲ ਧਮਾਕੇ ਕੀਤੇ ਜਾ ਰਹੇ ਆ। ਦੇਖ ਸਕਦੇ ਹੋ ਤੁਸੀਂ, ਇਸ ਤਰੀਕੇ ਨਾਲ ਧਮਾਕੇ ਕੀਤੇ ਜਾ ਰਹੇ ਆ। ਜ਼ੂਮ ਕਰਕੇ ਵੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਇੱਧਰ ਇੱਕ ਹੋਰ ਗੋਲਾ ਆ ਗਿਆ, ਇੱਥੇ ਬਲਾਸਟ ਹੋਏਗਾ ਹੁਣ ਇੱਧਰਲੇ ਬੰਨੇ। ਤਾਂ ਇਹ ਮਾਹੌਲ ਸ਼ੰਭੂ ਬਾਰਡਰ ਦੇ ਉੱਪਰ ਆ, ਨਾ ਕਿ ਕਿਸੇ ਇੰਟਰਨੈਸ਼ਨਲ ਬਾਰਡਰ ਦੇ ਉੱਪਰ, ਕੋਈ ਵਿਦੇਸ਼ੀ ਦੇਸ਼ ਦਾ ਬਾਰਡਰ ਨਹੀਂ ਹੈ, ਇਹ ਆਪਦੇ ਦੇਸ਼ ਦੇ ਅੰਦਰ ਹੀ ਮਾਹੌਲ ਦੇਖੋ ਤੁਸੀਂ ਕੀ ਬਣਿਆ ਹੋਇਆ। ਤਾਂ ਪੰਜਾਬ ਤੇ ਹਰਿਆਣਾ ਬਾਰਡਰ ਦੇ ਉੱਪਰ ਇਹ ਮਾਹੌਲ ਆ। ਇਸ ਪਾਸੇ ਦੀ ਤਸਵੀਰ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਤੁਹਾਨੂੰ। ਇਸ ਪਾਸੇ ਦੀ ਤਸਵੀਰ ਆ, ਨੌਜਵਾਨ ਜਿਹੜੇ ਆ, ਜ਼ਬਰਦਸਤ ਉਤਸ਼ਾਹ ਇਹਨਾਂ ਦੇ ਵਿੱਚ। ਤਾਂ ਫਿਰ ਤੋਂ ਪਤੰਗਬਾਜ਼ੀ ਸ਼ੁਰੂ ਕਰ।